ਪੰਜਾਬ ਸਰਕਾਰ ਕਹਿ ਰਹੀ ਆ ਕਿ ਉਹਦੇ ਕੋਲੇ ਹਜੇ ਕੋਈ ਗਿਣਤੀ ਨਹੀਂ ਕਿ ਕਿੰਨੇ ਪਸ਼ੂ ਜਿਹੜੇ ਮਾਰੇ ਗਏ ਆ। 26 ਸਤੰਬਰ ਨੂੰ ਪੰਜਾਬ ਸਰਕਾਰ ਕਹਿ ਰਹੀ ਕਿ ਉਹਨਾਂ ਕੋਲੇ ਕੋਈ ਗਿਣਤੀ ਨਹੀਂ ਕਿ ਕਿੰਨੇ ਲੋਕਾਂ ਦੇ ਘਰ ਜਿਹੜੇ ਹੈਗੇ ਆ ਢਹਿ ਗਏ ਆ, ਤੇ ਉਹਦੇ 'ਚ ਗਿਣਤੀ ਨਹੀਂ, ਹਜੇ ਕੋਈ ਰਿਕਾਰਡ ਹੀ ਨਹੀਂ ਉਹਨਾਂ ਨੇ ਇਕੱਠਾ ਕੀਤਾ। ਉਹ ਕਹਿੰਦੇ ਜਦੋਂ ਪਾਣੀ ਲਹੂਗਾ ਫੇਰ ਦੇਖਾਂਗੇ ਕਿ ਫਿਰ ਮੁਆਵਜ਼ਾ ਕਿਹਨੂੰ ਦੇਤਾ। ਤੋ ਸਰਕਾਰ ਸਿਰਫ ਐਲਾਨ ਕਰ ਰਹੀ ਹੈਗੀ ਆ। ਸਰਕਾਰ ਨੇ ਮੁਆਵਜ਼ਾ ਦੇਣ ਦੀ ਬਜਾਏ ਸਰਕਾਰ ਨੇ ਤਾਂ ਖੁਦ ਪੈਸਾ ਇਕੱਠਾ ਕਰਨਾ ਸ਼ੁਰੂ ਕਰਤਾ ਵੀ ਲੋਕ ਪੀੜਤ ਆ, ਲੋਕਾਂ ਕੋਲੇ ਪੈਸਾ ਨਹੀਂ, ਸਰਕਾਰ ਕੋਲੇ ਇੰਨੀ ਆਮਦਨ ਸਰਕਾਰ ਦੇ ਨਾਲ, ਸਰਕਾਰ ਲੋਕਾਂ ਨੂੰ ਕਹਿੰਦੀ ਸਾਨੂੰ ਪੈਸੇ ਦਿਓ ਜੀ, ਅਸੀਂ ਹੜ੍ਹ ਪੀੜਤਾਂ ਦੀ ਮਦਦ ਕਰਨੀ ਆ। ਦੇਖੋ ਬਖਸ਼ੀਸ਼ ਜੀ, ਪੰਜਾਬ ਦੇ ਵਿੱਚ ਹੜ੍ਹਾਂ ਨੇ ਜਿਹੜੀ ਭਿਆਨਕ ਤਬਾਹੀ ਮਚਾਈ ਹੈ, ਬਹੁਤ ਸਾਰੇ ਲੋਕਾਂ ਨੂੰ ਲੱਗਦਾ ਕਿ ਹੜ੍ਹਾਂ ਦਾ ਮੁੱਦਾ ਮੀਡੀਆ 'ਚੋਂ ਗਾਇਬ ਹੋ ਗਿਆ ਤੇ ਸ਼ਾਇਦ ਲੋਕਾਂ ਦੀ ਜ਼ਿੰਦਗੀ ਜਿਹੜੀ ਹੈਗੀ ਪਹਿਲਾਂ ਵਾਲੀ ਥਾਂ ਤੇ ਆ ਗਈ। ਪਰ ਅੱਜ ਦੀ ਜੋ ਅਖਬਾਰਾਂ ਦੀ ਖਬਰ ਆ, ਜੋ ਮੌਸਮ ਵਿਭਾਗ ਦੀ ਭਵਿੱਖਬਾਣੀ ਆ ਕਿ 6 ਤੇ 7 ਅਕਤੂਬਰ ਨੂੰ ਪੰਜਾਬ ਦੇ ਵਿੱਚ ਫਿਰ ਭਾਰੀ ਮੀਂਹ, ਪਹਾੜੀ ਸਾਡੇ ਜਿਹੜੇ ਉੱਪਰ ਜਿਹੜੀਆਂ ਅਪਸਟਰੀਮ ਦਾ ਇਲਾਕਾ ਹੈਗਾ, ਪਹਾੜੀ ਰਾਜਾਂ 'ਚ ਉੱਥੇ ਭਾਰੀ ਮੀਂਹ ਦੀ ਜਿਹੜੀ ਹੈਗੀ ਆ ਉਹ ਭਵਿੱਖਬਾਣੀ ਕੀਤੀ ਗਈ ਕਿ ਪੰਜਾਬ ਦੇ ਵਿੱਚ ਫਿਰ ਅਕਤੂਬਰ ਦੇ ਪਹਿਲੇ ਹਫ਼ਤੇ ਜਿਹੜੀ ਹੜ੍ਹਾਂ ਦੀ ਮਾਰ ਹੈਗੀ ਆ ਉਹ ਪੈ ਸਕਦੀ ਹੈ। ਤੋ ਅਜਿਹੇ ਦੇ ਵਿੱਚ ਜਿੱਥੇ ਕੁਝ ਰਾਹਤ ਵੰਡਣ ਲੱਗੇ ਹੋਏ ਆ ਲੋਕ, ਠੀਕ ਆ ਕਿ ਰਾਹਤ ਮਿਲਣੀ ਚਾਹੀਦੀ ਆ, ਪਰ ਇਸ ਸਮੱਸਿਆ ਦਾ ਜਿਹੜਾ ਪੱਕਾ ਹੱਲ ਹੋਵੇ ਉਹਦੇ ਵਾਸਤੇ ਅੱਜ ਅਸੀਂ ਫਾਜ਼ਿਲਕਾ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ, ਨੌਜਵਾਨ ਭਾਰਤ ਸਭਾ, ਪੰਜਾਬ ਸਟੂਡੈਂਟਸ ਯੂਨੀਅਨ, DTF, ਇਹਨਾਂ ਜਥੇਬੰਦੀਆਂ ਵੱਲੋਂ ਇਲਾਕੇ ਦੇ ਵਿੱਚ ਲਾਮਬੰਦੀ ਕਰਕੇ ਜਿਹੜੇ ਹੜ੍ਹ ਪੀੜਤ ਲੋਕ ਨੇ ਇੱਥੇ DC ਦਫ਼ਤਰ ਜਿਹੜਾ ਹੈਗਾ ਪ੍ਰਦਰਸ਼ਨ ਹੈਗੇ ਆ ਕਰ ਰਹੇ ਹੈਗੇ ਆ। ਔਰ ਉਹਦੇ ਵਾਸਤੇ ਕਿ ਸਿਰਫ ਕੁਝ ਲੋਕ ਇੱਕ ਇੱਕ ਪਹਿਲੂ ਫੜ ਰਹੇ ਹੈਗੇ ਆ ਹੜ੍ਹਾਂ ਦਾ, ਕਿ ਹੜ੍ਹਾਂ ਦੇ ਉੱਪਰ ਇੱਕ ਸਮੁੱਚੀ ਸਮਝ ਲੋਕਾਂ ਦੀ ਬਣਾਈ ਜਾ ਸਕੇ, ਉਹਨਾਂ ਨੂੰ ਸੰਘਰਸ਼ ਦੇ ਮੈਦਾਨ ਜਿਹੜਾ ਹੈਗਾ ਲਿਆਂਦਾ ਜਾ ਸਕੇ। ਤਾਂ ਉਹਦੇ ਵਾਸਤੇ ਇੱਥੇ ਸਰਕਾਰ ਦੀ ਮੰਗ ਕਰ ਰਹੇ ਹੈਗੇ ਆ, ਸਰਕਾਰ ਤੋਂ ਮੰਗ ਕਰ ਰਹੇ ਹੈਗੇ ਆ। ਉੱਥੇ ਹੀ ਅਸੀਂ ਲੋਕਾਂ ਨੂੰ ਲਗਾਤਾਰ ਇਸ ਮੁੱਦੇ ਤੇ ਚੇਤਨ ਕਰਨ ਦੀ ਕੋਸ਼ਿਸ਼ ਜਿਹੜੀ ਕਰ ਰਹੇ ਹੈਗੇ।
ਪਰ ਸਰਕਾਰ ਕਹਿ ਰਹੀ ਹੈ ਕਿ ਅਸੀਂ ਹੜ੍ਹਾਂ ਦੇ ਵਿੱਚ ਲੋਕਾਂ ਦੀ ਬਹੁਤ ਮਦਦ ਕਰ ਦਿੱਤੀ ਹੈ। ਪੰਜਾਬ ਸਰਕਾਰ ਵੀ ਕਹਿੰਦੀ ਹੈ, ਕੇਂਦਰ ਸਰਕਾਰ ਵੀ ਕਹਿੰਦੀ ਹੈ, ਤੇ ਤੁਸੀਂ ਫਿਰ ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਇੱਥੇ ਬੈਠੇ ਹੋ?
ਪੰਜਾਬ ਸਰਕਾਰ ਨੇ 26 ਸਤੰਬਰ ਨੂੰ ਇੱਕ ਜਿਹੜਾ ਮੀਡੀਆ ਬੁਲੇਟਿਨ ਜਾਰੀ ਕੀਤਾ ਹੜ੍ਹਾਂ ਬਾਰੇ, ਜਿਹੜੀ ਲਗਾਤਾਰ ਸਰਕਾਰ ਮੀਡੀਆ ਨੂੰ ਅਪਡੇਟ ਕਰਦੀ ਹੈ, ਉਹਦੇ 'ਚ ਉਹ ਲਗਭਗ 2500 ਵੀ 31 ਪਿੰਡ ਜਿਹੜੇ ਹੈਗੇ ਆ ਉਹ ਹੜ੍ਹਾਂ ਦੀ ਮਾਰ ਹੇਠ ਆਏ ਆ। ਇੰਨਾ ਰਕਬਾ ਹੜ੍ਹਾਂ ਦੀ ਮਾਰ ਹੇਠ ਆ ਗਿਆ। 26 ਸਤੰਬਰ ਨੂੰ ਪੰਜਾਬ ਸਰਕਾਰ ਕਹਿ ਰਹੀ ਆ ਕਿ ਉਹਦੇ ਕੋਲੇ ਹਜੇ ਕੋਈ ਗਿਣਤੀ ਨਹੀਂ ਕਿ ਕਿੰਨੇ ਪਸ਼ੂ ਜਿਹੜੇ ਮਾਰੇ ਗਏ ਆ। 26 ਸਤੰਬਰ ਨੂੰ ਪੰਜਾਬ ਸਰਕਾਰ ਕਹਿ ਰਹੀ ਕਿ ਉਹਨਾਂ ਕੋਲੇ ਕੋਈ ਗਿਣਤੀ ਨਹੀਂ ਕਿ ਕਿੰਨੇ ਲੋਕਾਂ ਦੇ ਘਰ ਜਿਹੜੇ ਹੈਗੇ ਆ ਢਹਿ ਗਏ ਆ, ਤੇ ਉਹਦੇ 'ਚ ਗਿਣਤੀ ਨਹੀਂ, ਹਜੇ ਕੋਈ ਰਿਕਾਰਡ ਹੀ ਨਹੀਂ ਉਹਨਾਂ ਨੇ ਇਕੱਠਾ ਕੀਤਾ। ਉਹ ਕਹਿੰਦੇ ਜਦੋਂ ਪਾਣੀ ਲਊਗਾ ਫੇਰ ਦੇਖਾਂਗੇ। ਤੇ ਫਿਰ ਮੁਆਵਜ਼ਾ ਕਿਹਨੂੰ ਦੇਤਾ? ਮੁਆਵਜ਼ਾ ਅਸੀਂ ਮੰਗ ਕਰਦੇ ਹਾਂ ਕਿ ਜਿਹੜੀ ਫਸਲੀ ਬੀਮਾ ਯੋਜਨਾ ਪੰਜਾਬ ਸਰਕਾਰ ਦੀ ਆਪਣੀ ਬਣਨੀ ਚਾਹੀਦੀ ਤੇ ਉਹਦੇ 'ਚ ਕਾਰਪੋਰੇਟ ਘਰਾਣਿਆਂ ਦੀ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ, ਕਿਉਂਕਿ ਜਦੋਂ ਪ੍ਰਧਾਨ ਮੰਤਰੀ ਫਸਲੀ ਬੀਮਾ ਯੋਜਨਾ 2016 'ਚ ਬਣੀ ਆ, ਉਹਦੇ 'ਚ 11 ਕਾਰਪੋਰੇਟ ਘਰਾਣੇ ਜਿਹੜੇ ਸੀਗੇ ਉਹ ਸ਼ਾਮਲ ਸੀ ਔਰ 2018-19 ਦੇ ਵਿੱਚ ਕੱਲੇ ਰਿਲਾਇੰਸ ਵਾਲੇ 40,000 ਕਰੋੜ ਰੁਪਈਆ ਕਮਾ ਗਏ ਫਸਲੀ ਬੀਮਾ ਯੋਜਨਾ 'ਚ। ਕਿਸਾਨਾਂ ਦੀਆਂ ਫਸਲਾਂ ਦਾ ਬੀਮਾ ਕੀਤਾ, ਉਹਨਾਂ ਤੋਂ ਪ੍ਰੀਮੀਅਮ ਭਰਾਏ ਵੀ 2.5% ਝੋਨੇ ਦਾ, ਮੱਕੀ ਦਾ, ਹੋਰਾਂ ਦਾ, ਲੋਕ ਕਿਸਾਨਾਂ ਤੋਂ ਪੈਸਾ ਇਕੱਠਾ ਕੀਤਾ। ਹੁਣ ਜਿਹੜੀ ਹੈਗੀ ਆ ਆਫਤ ਤਾਂ ਪੂਰੇ ਦੇ ਪੂਰੇ ਸੂਬੇ 'ਚ, ਪੂਰੇ ਮੁਲਕ 'ਚ ਆਉਣੀ ਨਹੀਂ ਹੁੰਦੀ, ਉਹ ਤਾਂ ਕਿਸੇ ਖਾਸ ਕਿਸੇ ਇੱਕ ਛੋਟੇ ਹਿੱਸੇ ਦੇ ਵਿੱਚ ਆਉਂਦੀ ਹੈਗੀ ਆ। ਉਹ ਪੈਸਾ ਮੁਲਕ ਭਰ ਦੇ ਕਿਸਾਨਾਂ ਤੋਂ ਇਕੱਠਾ ਕੀਤਾ ਤੇ ਸ਼ਰਤਾਂ ਇਸ ਤਰ੍ਹਾਂ ਦੀਆਂ ਸੀਗੀਆਂ ਕਿ ਕਿਤੇ ਮਤਲਬ ਪਿੰਡ ਨੂੰ ਇਕਾਈ ਮੰਨ ਲਿਆ, 50% ਤੋਂ ਉੱਪਰ ਨੁਕਸਾਨ ਹੋਵੇ, ਸਾਰੇ ਪਿੰਡ ਨੇ ਬੀਮਾ ਕਰਾਇਆ ਹੋਵੇ, ਫੇਰ ਨੁਕਸਾਨ ਦੀ ਜਿਹੜੀ ਭਰਪਾਈ ਹੋਊਗੀ। ਯਾਨੀ ਕਿ ਉਹ ਇਸ ਤਰ੍ਹਾਂ ਦੀਆਂ ਸ਼ਰਤਾਂ ਕਿ ਨਾ ਨੋਰਮਲ ਤੇਲ ਹੋਵੇ ਤੇ ਨਾ ਰਾਹ ਦਾ ਰੱਚੇ, ਬੀਮੇ ਦੇ ਨਾਂ ਤੇ ਕਿਸਾਨਾਂ ਤੋਂ ਪੈਸੇ ਇਕੱਠੇ ਤੇ ਕਾਰਪੋਰੇਟ ਘਰਾਣੇ ਆਪਣੇ ਜੇਬਾਂ 'ਚ ਪਾ ਗਏ। ਇਸ ਕਰਕੇ ਉਹ ਉਦੋਂ ਕਿਸਾਨ ਜਥੇਬੰਦੀਆਂ ਨੇ ਵੀ, ਇੱਥੋਂ ਦੀ ਸਰਕਾਰ ਨੇ ਵੀ ਕਿਹਾ ਕਿ ਪ੍ਰਧਾਨ ਮੰਤਰੀ ਫਸਲੀ ਬੀਮਾ ਯੋਜਨਾ ਪੰਜਾਬ 'ਚ ਲਾਗੂ ਨਹੀਂ ਕਰਨੀ। ਅਸੀਂ ਕਹਿੰਦੇ ਕਿ ਪੰਜਾਬ ਸਰਕਾਰ ਆਪਣੀ ਫਸਲੀ ਬੀਮਾ ਯੋਜਨਾ ਲਾਗੂ ਕਰੇ ਔਰ ਉਹਦੇ 'ਚ ਜਿਹੜਾ ਕੋਈ 5 ਏਕੜ ਤੱਕ ਦਾ ਕਿਸਾਨ ਆ, ਉਹ ਤੋਂ ਕਿਸੇ ਤਰ੍ਹਾਂ ਦਾ ਪ੍ਰੀਮੀਅਮ ਜਿਹੜਾ ਨਾ ਲਿਆ ਜਾਵੇ। ਠੀਕ ਆ, ਬਾਕੀ ਇਹ ਸਰਕਾਰ ਦੀ ਸਰਦਰਦੀ ਹੁੰਦੀ ਕਿ ਉਹਨੇ ਪ੍ਰਬੰਧ ਕਿਵੇਂ ਕਰਨਾ ਹੈਗਾ ਪੈਸੇ ਦਾ। ਸਾਡੀ ਇਹ ਮੰਗ ਆ ਕਿ ਉਹਦੇ 'ਚ ਏਕੜ ਨੂੰ ਇਕਾਈ ਮੰਨਿਆ ਜਾਵੇ, ਪਿੰਡ ਨੂੰ ਇਕਾਈ ਨਾ ਮੰਨਿਆ ਜਾਵੇ। ਜੇ ਮੇਰੇ ਕੋਲ 5 ਏਕੜ ਜ਼ਮੀਨ ਆ ਤੇ ਉਹਦੇ 5 ਏਕੜ ਫਸਲ ਆ, 2 ਏਕੜ ਬਰਬਾਦ ਹੋ ਗਈ ਤੇ 2 ਏਕੜ ਦੀ ਭਰਪਾਈ ਕੀਤੀ ਜਾਵੇ। ਇਹ ਸ਼ਰਤ ਲਾਉਣੀ ਕਿ ਜੇ ਪਿੰਡ ਦੀ ਅੱਧੇ ਤੋਂ ਵੱਧ ਦੀ ਫਸਲ ਖਰਾਬ ਹੋ ਗਈ, ਪਿੰਡ ਨੂੰ ਇਕਾਈ ਮੰਨਣ ਵਾਲੀ ਗੱਲ, ਈਵਨ ਕਿ ਖੇਤ ਨੂੰ ਇਕਾਈ ਨਾ ਮੰਨਿਆ ਜਾਵੇ, ਠੀਕ ਆ, ਏਕੜ ਨੂੰ ਇਕਾਈ ਮੰਨ ਕੇ ਉਹਦਾ ਜਿਹੜਾ ਹੈਗਾ ਨੁਕਸਾਨ ਜਿਹੜਾ ਮਾਪਿਆ ਜਾਵੇ ਤੇ ਫਿਰ ਉਹਦੀ ਭਰਪਾਈ, ਜਿੰਨਾ ਨੁਕਸਾਨ ਓਨੀ ਭਰਪਾਈ। ਅਸੀਂ ਕਹਿੰਦੇ ਕਿ ਆਹ ਬੀਮਾ ਪਾਲਿਸੀ ਦਾ ਕੇਂਦਰੀ ਤੱਤ ਹੋਵੇ, ਜਿੰਨਾ ਨੁਕਸਾਨ ਓਨੀ ਭਰਪਾਈ। ਹੁਣ ਲੋਕਾਂ ਨੇ 80,000 ਤੋਂ ਲੈ ਕੇ ਲੱਖ ਲੱਖ ਰੁਪਏ ਏਕੜ ਦਾ ਜ਼ਮੀਨ ਦਾ ਠੇਕਾ ਤਾਰਿਆ, ਫਿਰ ਉਹਦੇ ਵਿੱਚ 80-80 ਹਜ਼ਾਰ ਦੀ ਜਿਹੜੀ ਫਸਲ ਸੀਗੀ ਤੇ ਪੰਜਾਬ ਸਰਕਾਰ ਕਹਿੰਦੀ ਆ ਕਿ ਅਸੀਂ 100% ਖਰਾਬੇ ਦਾ 20% ਦੇਵਾਂਗੇ, 20,000 ਰੁਪਈਆ ਦੇਵਾਂਗੇ ਤੇ 33% ਦਾ ਤੇ ਲਾਵਣੀ 75% ਤੱਕ ਜਿਹੜਾ ਹੈਗਾ ਉਹ ਪਹਿਲਾਂ 6700 ਸੀ, ਹੁਣ 10,000 ਕਰਤਾ। ਇਹ ਮੁਆਵਜ਼ਾ ਨਹੀਂ ਹੈਗਾ, ਇਹ ਖੈਰਾਤ ਹੈ ਇੱਕ ਤਰ੍ਹਾਂ ਦੀ, ਇੱਕ ਬੁਰਕੀ ਪਾਉਣ ਵਾਲੀ ਗੱਲ ਹੈਗੀ ਇੱਕ ਤਰ੍ਹਾਂ ਦੀ। ਜਿਹਦਾ ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਜਿਹਦੀ ਜ਼ਮੀਨ ਮਤਲਬ 25-30 ਫੁੱਟ ਮਿੱਟੀ ਉੱਤੋਂ ਰੋੜ੍ਹ ਕੇ ਲੈ ਗਿਆ ਦਰਿਆ, ਜ਼ਮੀਨ ਹੀ ਰੁੜ੍ਹ ਗਈ, ਠੀਕ ਆ, ਉਹ ਇਹਨਾਂ ਦੇ ਕੋਈ 15-18 ਹਜ਼ਾਰ ਰੁਪਈਏ ਦੇ ਨਾਲ ਕਿੱਦਾਂ ਮੁੜ ਜਿਹੜਾ ਵਸ ਜਾਏਗਾ? ਪਿੰਡ ਹਜੇ ਮਕਾਨ ਢਹਿ ਗਏ, ਉਹਨਾਂ ਦੀ ਕੋਈ ਇਹਨਾਂ ਕੋਲੇ ਗਿਣਤੀ ਨਹੀਂ, ਪਸ਼ੂ ਮਰ ਗਏ, ਉਹਨਾਂ ਦੀ ਕੋਈ ਇਹਨਾਂ ਕੋਲੇ ਗਿਣਤੀ ਨਹੀਂ। ਤੋ ਸਰਕਾਰ ਸਿਰਫ ਐਲਾਨ ਕਰ ਰਹੀ ਹੈਗੀ ਆ। ਸਰਕਾਰ ਨੇ ਮੁਆਵਜ਼ਾ ਦੇਣ ਦੀ ਬਜਾਏ ਸਰਕਾਰ ਨੇ ਤਾਂ ਖੁਦ ਪੈਸਾ ਇਕੱਠਾ ਕਰਨਾ ਸ਼ੁਰੂ ਕਰਤਾ।
ਵੀ ਲੋਕ ਪੀੜਤ ਆ, ਲੋਕਾਂ ਕੋਲੇ ਪੈਸਾ ਨਹੀਂ, ਸਰਕਾਰ ਕੋਲੇ ਇੰਨੀ ਆਮਦਨ ਸਰਕਾਰ ਦੇ ਨਾਲ, ਸਰਕਾਰ ਲੋਕਾਂ ਨੂੰ ਕਹਿੰਦੀ ਸਾਨੂੰ ਪੈਸੇ ਦਿਓ ਜੀ, ਅਸੀਂ ਹੜ੍ਹ ਪੀੜਤਾਂ ਦੀ ਮਦਦ ਕਰਨੀ ਆ। ਸਰਕਾਰ ਤਾਂ NGO ਦਾ ਕੰਮ ਕਰ ਰਹੀ ਹੈਗੀ ਆ। ਤੇ ਜਿਹੜੀਆਂ ਦੂਸਰੀਆਂ ਸਿਆਸੀ ਪਾਰਟੀਆਂ ਜਿਹੜੀਆਂ ਸੱਤਾ ਦੀ ਦੌੜ 'ਚ ਸ਼ਾਮਲ ਆ, ਜਿਨ੍ਹਾਂ ਨੇ ਸਮਾਜ ਨੂੰ ਤੋਰਨ ਦੀ ਜ਼ਿੰਮੇਵਾਰੀ ਆ ਸੱਤਾ 'ਚ ਆ ਕੇ, ਠੀਕ ਆ, ਉਹ ਕੀ ਕਰ ਰਹੀਆਂ? ਕੋਈ ਪੈਸੇ ਵੰਡ ਰਿਹਾ, ਕੋਈ ਡੀਜ਼ਲ ਵੰਡ ਰਿਹਾ, ਕੋਈ ਜਿਹੜਾ ਹੈਗਾ ਤੂੜੀ ਵੰਡ ਰਿਹਾ, ਕੋਈ ਕਹਿੰਦੇ ਬੀ ਵੰਡ ਰਹੇ ਅਸੀਂ। ਠੀਕ ਆ, ਚੰਗੀ ਗੱਲ ਹੈ ਇਹ ਵੀ, ਪਰ ਹੜ੍ਹਾਂ ਦਾ ਪੱਕਾ ਹੱਲ ਕੀ ਹੋਵੇ? ਹੜ੍ਹਾਂ ਦਾ ਹੱਲ ਤਾਂ ਚਲੋ ਇਹ ਇੰਡੀਆ ਲੈਵਲ ਦੀ ਜਾਂ ਦੁਨੀਆ ਪੱਧਰ ਦੀ ਇੱਕ ਸਮੱਸਿਆ ਹੈਗੀ ਆ, ਠੀਕ ਆ, ਕਿਉਂਕਿ ਜਿਹੜਾ ਸਾਮਰਾਜੀ ਸੰਸਾਰ ਪ੍ਰਬੰਧ ਆ, ਜਿਹੜਾ ਮੁਨਾਫਾ ਆਧਾਰਿਤ ਆ, ਹੁਣ 4.7 ਮਿਲੀਅਨ ਹੈਕਟੇਅਰ ਜੰਗਲ ਹਰ ਸਾਲ ਕੱਟਿਆ ਜਾਂਦਾ, ਯਾਨੀ ਕਿ 1 ਕਰੋੜ ਕਿੱਲੇ ਤੋਂ ਉੱਪਰ ਜੰਗਲ ਹਰ ਸਾਲ ਕੱਟਿਆ ਜਾ ਰਿਹਾ ਹੈਗਾ। ਗਲੇਸ਼ੀਅਰ ਪਿਘਲ ਰਹੇ ਆ, ਮੁੰਬਈ ਵਰਗੇ ਸ਼ਹਿਰ ਅਗਲੇ ਦੋ ਸਦੀਆਂ ਤੱਕ ਡੁੱਬ ਜਾਣੇ ਆ ਸਮੁੰਦਰਾਂ ਦੇ ਵਿੱਚ। ਮਤਲਬ ਇਸ ਪੱਧਰ ਤੱਕ ਦੀ ਗਲੋਬਲ ਵਾਰਮਿੰਗ ਹੈਗੀ ਆ, ਉਹਦੇ ਵਾਸਤੇ ਪੂੰਜੀਵਾਦੀ ਸੰਸਾਰ ਪ੍ਰਬੰਧ ਜਿਹੜਾ ਉਹ ਜ਼ਿੰਮੇਵਾਰ ਹੈਗਾ। ਫਿਰ ਇੱਥੋਂ ਦੀਆਂ ਸਰਕਾਰਾਂ ਜਿਹੜੀਆਂ ਪਹਾੜਾਂ ਦੇ ਵਿੱਚ, ਸਾਡੇ ਹਿਮਾਚਲ ਵਰਗੇ ਲੋਕ, ਮਤਲਬ ਕਸ਼ਮੀਰ ਵਰਗੇ, ਜੰਮੂ ਵਰਗੇ ਖਿੱਤੇ ਜਿਹੜੇ ਪਹਾੜੀ ਇਲਾਕੇ ਹੈਗੇ ਆ, ਉਹਨਾਂ 'ਚ ਇੰਨੀ ਪਹਾੜਾਂ ਦੀ ਕੱਟ ਵੱਢ ਕਰ ਰਹੀ, ਟਨਲ ਕੱਢ ਰਹੀ ਆ, ਸੜਕਾਂ ਕੱਢ ਰਹੀ ਹੈਗੀ ਆ, ਉਹ ਜੰਗਲ ਉੱਥੋਂ ਵੱਢੇ ਜਾ ਰਹੇ ਆ। ਘਾਹ ਤੋਂ ਲੈ ਕੇ ਜੰਗਲ ਤੱਕ, ਦਰਖਤ ਤੱਕ ਜਿਹੜਾ ਉਹ ਜੰਗਲ ਦੀ ਪਰਿਭਾਸ਼ਾ 'ਚ ਆਉਂਦਾ। ਔਰ ਉਹ ਹੁੰਦਾ ਕਿ ਜਦੋਂ ਪਹਾੜਾਂ 'ਚ ਬਾਰਿਸ਼ ਹੁੰਦੀ ਆ ਤਾਂ ਜੰਗਲ ਬਾਰਿਸ਼ ਦੇ ਪਾਣੀ ਨੂੰ ਸਲੋ ਕਰਦਾ, ਉਹ ਸਹਿਜੇ ਸਹਿਜੇ ਆਉਂਦਾ। ਪਹਾੜ ਲੰਡੇ ਕਰਤੇ, ਉਸੇ ਰਫ਼ਤਾਰ ਨਾਲ ਪਾਣੀ ਆਉਂਦਾ, ਫਿਰ ਪਹਾੜਾਂ ਦੀ ਗਾਰ ਨਾਲ ਇਕੱਠੀ ਕਰਕੇ ਲਿਆਉਂਦਾ, ਉਹ ਸਾਡੇ ਡੈਮਾਂ ਦੀ ਸਮਰੱਥਾ ਘਟਦੀ ਆ। ਅਗਾਂਹ ਡੈਮਾਂ ਦਾ ਪ੍ਰਬੰਧ ਇਹੋ ਜਿਹਾ ਹੈਗਾ ਕਿ ਉੱਥੇ ਇੱਦਾਂ ਦੇ ਘੁੱਗੂ ਬੈਠੇ ਹੋਏ ਹੈਗੇ ਆ, ਉਹ ਜਿਹੜਾ ਡੈਮ 20 ਸਤੰਬਰ ਤੱਕ ਭਰਨੇ ਸੀ ਹੁੰਦੇ ਇਹਨਾਂ ਨੇ, ਉਹ ਅਗਸਤ 'ਚ ਹੀ ਭਰੀ ਬੈਠੇ ਸੀਗੇ ਤੇ ਭਰ ਕੇ ਫਿਰ ਛੱਡਤਾ, ਤੇ ਪੰਜਾਬ ਵਰਗੇ ਜਿਹੜੇ ਹੇਠ ਇਲਾਕੇ ਸੀਗੇ ਉਹ ਜਿਹੜੇ ਸੀ ਉਹ ਡੋਬਤੇ। ਹੁਣ ਇਹ ਵੀ ਡੈਮਾਂ ਦਾ ਪ੍ਰਬੰਧ ਪੰਜਾਬ ਕੋਲੇ ਹੋਵੇ, ਯਾਨੀ ਕਿ ਡੈਮ ਕਿਉਂਕਿ ਸਟੇਟ ਸਬਜੈਕਟ ਆ, ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੱਲ ਹੋਵੇ, ਫਿਰ ਸਾਬਤ ਹੋ ਗਿਆ ਨਾ ਕਿ ਦਰਿਆਵਾਂ ਦੇ ਕੰਢੇ ਬੈਠੇ ਪੰਜਾਬ ਦੇ ਜ਼ਿਲ੍ਹੇ ਡੁੱਬੇ ਆ, ਮਾਝਾ ਡੁੱਬਿਆ, ਇੱਧਰ ਫਿਰੋਜ਼ਪੁਰ, ਫਾਜ਼ਿਲਕਾ, ਫਿਰ ਹੁਸ਼ਿਆਰ, ਜਿੰਨੇ ਦਰਿਆਵਾਂ ਦੇ ਇਲਾਕੇ ਸੀਗੇ, ਠੀਕ ਆ, ਉਹ ਸਾਰੇ ਮਾਰ ਹੇਠ ਆਏ ਹੈਗੇ ਆ। ਤੇ ਇਹਦਾ ਹੱਲ ਕੀ ਹੋਵਾ? ਇਹਦੇ ਤੇ ਪੰਜਾਬ ਦੀ ਕੋਈ ਸਿਆਸੀ ਪਾਰਟੀ, ਕੋਈ ਡੀਜ਼ਲ ਵੰਡ ਰਹੀ, ਪੈਸੇ ਵੰਡ ਰਹੀ ਆ, ਕੋਈ ਬੀਮਾ ਪਾਲਿਸੀ ਬਣੇ ਕਿ ਕਿਸਾਨ ਦਾ ਜੇ ਨੁਕਸਾਨ ਹੋ ਜਾਊ, ਉਹਨੂੰ ਘੱਟੋ ਘੱਟ ਇਹ ਤਾਂ ਹੋਵੇ ਨਾ ਯਾਰ ਨੁਕਸਾਨ ਹੋ ਗਿਆ, ਮੈਨੂੰ ਭਰਪਾਈ ਮਿਲ ਜਾਣੀ ਆ। ਜੇ ਲੱਖ ਦਾ ਨੁਕਸਾਨ ਤੇ 10,000 ਮਿਲਣਾ ਹੈਗਾ, ਤਾਂ ਉਤੋਂ ਫਿਰ ਕਿਹੜਾ ਹੜ੍ਹ ਟਲ ਗਏ? ਫਿਰ ਕਿਹੜਾ ਮਤਲਬ ਕੁਦਰਤ ਜਿਹੜਾ ਵਿਗਾੜ ਮਤਲਬ ਕੀਤਾ ਹੈ ਗਲੋਬਲ ਵਾਰਮਿੰਗ ਨੇ, ਉਹ ਸਹੀ ਹੋ ਗਿਆ ਹੈਗਾ, ਹਨਾ? ਇਹਦੇ ਤੇ ਪੰਜਾਬ ਦੀ ਕੋਈ ਸਿਆਸੀ ਪਾਰਟੀ ਦੀ ਕੋਈ ਜਿਹੜੀ ਹੈਗੀ ਸਮਝ ਨਹੀਂ ਹੈਗੀ। ਹੜ੍ਹਾਂ ਦਾ ਪ੍ਰਬੰਧ ਰੋਕਣ, ਹੜ੍ਹਾਂ ਨੂੰ ਰੋਕਣ ਲਈ ਬਾਰਿਸ਼ ਦਾ ਪਾਣੀ ਆਫਤ ਨਾ ਬਣੇ, ਰਾਹਤ ਕਿਵੇਂ ਬਣੇ, ਉਹਦਾ ਕਿਵੇਂ ਉਹਨੂੰ ਸਟੋਰ ਕੀਤਾ ਜਾ ਸਕਦਾ, ਕਿਵੇਂ ਬਾਰਿਸ਼ ਦੇ ਪਾਣੀ ਦੀ ਢੁਕਵੀਂ ਵਰਤੋਂ ਕੀਤੀ ਜਾ ਸਕਦੀ ਆ, ਕਿਵੇਂ ਪੰਜਾਬ ਦੇ ਸੇਮ ਨਾਲੇ ਸਮੇਂ ਤੇ ਬਰਸਾਤਾਂ ਤੋਂ ਪਹਿਲਾਂ ਸਾਫ਼ ਹੋਣੇ ਚਾਹੀਦੇ। ਸਾਡੇ ਡੈਮਾਂ ਦੀ 20% ਕਪੈਸਿਟੀ ਘਟ ਗਈ, ਉਹ ਡੀਸਿਲਟਿੰਗ ਦੀ ਜ਼ਰੂਰਤ ਆ। ਇਹ ਸਾਰੇ ਉਹ ਮੁੱਦੇ ਆ ਜਿਹੜੇ ਅਸੀਂ ਸੰਘਰਸ਼ ਦੇ ਰਾਹੀਂ ਉਠਾਉਣਾ ਚਾਹੁੰਦੇ ਆ, ਹੱਲ ਕਰਾਉਣਾ ਚਾਹੁੰਦੇ ਆ ਤੇ ਪੰਜਾਬ ਦੀ ਸਮੁੱਚੀ ਸਿਆਸੀ ਧਿਰ ਜਿਹੜੀ ਸੱਤਾ ਦੀ ਦੌੜ 'ਚ ਆ, ਇਹਦੇ ਤੇ ਉਹ ਮੂੰਹ ਤੇ ਘੁੰਗਣੀਆਂ ਪਾ ਕੇ ਬੈਠੀ ਆ। ਅਸਲ ਪੰਜਾਬ ਦੇ ਹੜ੍ਹਾਂ ਦੇ ਮੁੱਦੇ ਨੂੰ, ਨੁਕਸਾਨ ਦੇ ਮੁੱਦੇ ਨੂੰ ਉਹ ਸੰਬੋਧਿਤ ਨਹੀਂ ਹੋ ਰਹੇ।
ਮਿੱਤਰ ਪਿਆਰਿਓ, ਤੁਸੀਂ ਸੁਣਿਆ, ਪੰਜਾਬ ਦੇ ਅੰਦਰ ਹੜ੍ਹਾਂ ਦੇ ਨਾਂ ਤੇ ਸਿਰਫ ਸਿਆਸਤ ਕੀਤੀ ਜਾ ਰਹੀ ਆ ਸਿਆਸੀ ਪਾਰਟੀਆਂ ਵੱਲੋਂ, ਔਰ ਉਹ ਵੀ ਸਿਰਫ ਵੋਟ ਸਿਆਸਤ। ਹਰਜਿੰਦਰ ਸਿੰਘ ਹੋਰਾਂ ਨੇ ਤੁਹਾਡੇ ਸਾਹਮਣੇ ਰੱਖਿਆ ਕਿ ਪੰਜਾਬ ਦੀ ਅਸਲੀ ਜੀਓਗ੍ਰਾਫੀਕਲ ਜਿਹੜੀ ਹਾਲਤ ਉਹ ਕੀ ਆ, ਕਿਹੜੇ ਕਾਰਨ ਨੇ ਹੜ੍ਹ ਆ ਰਹੇ ਨੇ, ਕਿਵੇਂ ਉਹ ਰੋਕੇ ਜਾਣੇ ਚਾਹੀਦੇ ਨੇ, ਪਰ ਸਰਕਾਰਾਂ ਇਧਰਲੇ ਪਾਸੇ ਨੂੰ ਡੱਡਾ ਵੀ ਗਾਹੁੰਦੀਆਂ ਨਜ਼ਰ ਨਹੀਂ ਆ ਰਹੀਆਂ। ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਲਿਖ ਦਿਓ। ਬਹੁਤ ਮਿਹਰਬਾਨੀ, ਧੰਨਵਾਦ ਰਜਿੰਦਰ ਜੀ।
ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਜੀ।